ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਬਹੁਤ ਹੀ ਜ਼ਿਆਦਾ ਤੁਹਾਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ ਕਿ ਦੀਦੀ ਸਾਨੂੰ ਗੱਲ ਨਹੀਂ ਦੱਸਦੇ, ਗੱਲ ਨਹੀਂ ਦੱਸਦੇ। ਤੇ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਕੁਝ ਟਾਈਮ ਤੇ ਕੁਝ ਹਾਲਾਤ ਹੀ ਇਦਾਂ ਦੇ ਹੁੰਦੇ ਨੇ ਕਿ ਜਦੋਂ ਜਿਹੜੇ ਗੱਲ ਦਾ ਸਮਾਂ ਹੋਵੇ ਉਦੋਂ ਹੀ ਦੱਸਣੀ ਚਾਹੀਦੀ ਹੈ। ਤੇ ਪਹਿਲਾਂ ਮੈਂ ਦੱਸ ਨਹੀਂ ਸਕਦੀ, ਤੁਹਾਡੇ ਬੜੇ ਮਾੜੇ ਮਾੜੇ ਕਮੈਂਟ ਸੀਗੇ ਕਿ ਦੀਦੀ ਤੁਸੀਂ ਹਮੇਸ਼ਾ ਇਦਾਂ ਹੀ ਕਰਦੇ ਰਹਿੰਦੇ ਹੋ, ਨਹੀਂ ਦੱਸਦੇ, ਨਹੀਂ ਦੱਸਦੇ। ਫਾਈਨਲੀ ਗੱਲ ਇਹ ਸੀਗੀ ਕਿ ਮੈਂ ਮੈਰਿਜ ਦਾ ਡਿਸੀਜਨ ਲਿਆ ਸੀਗਾ ਦੋਨਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ, ਤੇ ਇਸ ਕਰਕੇ ਮੈਂ ਤੁਹਾਨੂੰ ਇਹੋ ਹੀ ਦੱਸਣਾ ਚਾਹੁੰਦੀ ਸੀਗੀ। ਤੇ ਹੁਣ ਥੋੜੇ ਦਿਨ ਹੋਏ ਆ ਮੇਰੀ ਮੈਰਿਜ ਹੋ ਗਈ ਹੈ, ਤੇ ਨਾਲੇ ਤੁਹਾਨੂੰ ਮੈਂ ਆਪਣੇ ਹਸਬੰਡ ਨਾਲ ਵੀ ਮਿਲਾਵਾਂਗੀ। ਤੇ ਇਸ ਕਰਕੇ ਇਦਾਂ ਹੀ ਮੇਰੇ ਚੈਨਲ ਦੇ ਨਾਲ ਬਣੇ ਰਹੋ, ਵਧੀਆ ਵਧੀਆ ਮੇਰੀਆਂ ਵੀਡੀਓ ਵੇਖਣ ਲਈ ਤਿਆਰ ਹੋ ਜਾਓ, ਮੈਨੂੰ ਸਪੋਰਟ ਕਰਿਓ, ਕਮੈਂਟ ਕਰਿਓ, ਮੇਰੇ ਚੈਨਲ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਹੁਣ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਹਾਨੂੰ ਮੇਰੀ ਆਹ ਵੀਡੀਓ ਕਿੱਦਾਂ ਦੀ ਲੱਗੀ ਤੇ ਤੁਹਾਨੂੰ ਮੇਰਾ ਇਹ ਫੈਸਲਾ ਕਿੱਦਾਂ ਦਾ ਲੱਗਿਆ, ਕਿਉਂਕਿ ਮੈਂ ਫੈਸਲਾ ਚਲੋ ਨਹੀਂ ਵੀ ਲੈਣਾ ਚਾਹੁੰਦੀ, ਪਰ ਜਿੱਦਾਂ ਪਰਿਵਾਰਾਂ ਦੀ ਸਹਿਮਤੀ ਸੀਗੀ, ਫੈਸਲਾ ਲੈਣਾ ਵੀ ਪੈਣਾ ਸੀਗਾ। ਕਿ ਤੁਸੀਂ ਵੀ ਸਾਰੇ ਪਹਿਲਾਂ ਇਹੋ ਹੀ ਕਹਿੰਦੇ ਸੀ ਕਿ ਦੀਦੀ ਤੁਸੀਂ ਕਿੱਦਾਂ ਟਾਈਮ ਕੱਢੋਗੇ, ਕੀ ਕਰੋਗੇ, ਕੀ ਨਹੀਂ। ਤੇ ਇਸੇ ਕਰਕੇ ਹੀ ਚਲੋ ਜ਼ਿੰਦਗੀ ਦੇ ਵਿੱਚ ਅੱਗੇ ਵੀ ਵਧਣਾ ਸੀਗਾ। ਬਾਕੀ ਬਾਕੀ ਤੁਹਾਨੂੰ ਮੈਂ ਦੱਸਿਆ ਸੀ ਨਾ ਕਿ ਮੈਂ ਇਹ ਘਰ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦੀ। ਤੁਸੀਂ ਵੇਖ ਸਕਦੇ ਹੋ ਇਹ ਉਹੋ ਹੀ ਘਰ ਹੈ ਤੇ ਮੈਰਿਜ ਕਰਵਾ ਕੇ ਮੈਂ ਇੱਥੇ ਹੀ ਰਹਿਣਾ। ਤੇ ਬਾਕੀ ਹੁਣ ਜਿਹੜੇ ਸਾਰਿਆਂ ਦਾ ਭੁਲੇਖਾ ਸੀਗਾ, ਸਾਰਿਆਂ ਦੀਆਂ ਜੋ ਵੀ ਗੱਲਾਂ ਬਾਤਾਂ ਸੀਗੀਆਂ, ਕਿਉਂਕਿ ਸਾਰੇ ਲੋਕ ਬੜੀ ਕਨਫਿਊਜ਼ਨ ਚ ਸੀਗੇ, ਪਤਾ ਨਹੀਂ ਕੀ ਕਰਨਾ ਹੈ, ਕੀ ਗੱਲ ਹੈ, ਕੀ ਨਹੀਂ। ਅੱਜ ਮੈਂ ਸਾਰਿਆਂ ਦਾ ਵਹਿਮ ਭੁਲੇਖਾ ਦੂਰ ਕਰਤਾ। ਬਾਕੀ ਜਿਹੜੇ ਮੈਨੂੰ ਬਾਰ-ਬਾਰ ਫੋਨ ਕਰ ਕਰਕੇ ਪੁੱਛਦੇ ਨੇ, ਹਾਂ ਵਿਆਹ ਹੋ ਗਿਆ, ਇਦਾਂ ਹੋ ਗਿਆ, ਉਹ ਹੋ ਗਿਆ, ਜੋ ਹੋ ਗਿਆ, ਹੁਣ ਤੁਸੀਂ ਮੇਰੇ ਚੈਨਲ ਤੇ ਜਾ ਸਕਦੇ ਹੋ ਤੇ ਵੀਡੀਓ ਵੇਖ ਸਕਦੇ ਹੋ। ਤੇ ਜੇ ਤੁਹਾਨੂੰ ਚੰਗੀ ਲੱਗੇ ਤੇ ਲਾਈਕ ਕਰ ਲਿਓ, ਤੇ ਬਾਕੀ ਜੇ ਤੁਹਾਨੂੰ ਨਾ ਚੰਗੀ ਲੱਗੇ ਤੇ ਤੁਹਾਡੀ ਮਰਜ਼ੀ। ਚੰਗਾ ਜੀ, ਸਤਿ ਸ਼੍ਰੀ ਅਕਾਲ, ਤੇ ਮਿਲਾਂਗੇ ਤੁਹਾਨੂੰ ਫਿਰ ਹੁਣ ਅਗਲੀ ਵੀਡੀਓ 'ਚ। Bye bye.